ਖਾਲਸਾ ਏ ਮਿੱਤਰੋ ਮਿੱਤਰੋ ਮਾੜਾ ਢੱਗਾ ਸੱਤੀ ਰੋਗ। ਬੰਦੇ ਕੋਲੇ ਜਦੋਂ ਟੈਕਨੋਲੋਜੀ ਨਹੀਂ ਆਉਂਦੀ, ਸਾਲਾ ਗੱਲ ਵੀ ਜਿਹੜਾ ਮਤਲਬ ਪੰਜਾਬੀ ਵੀ ਸਵਾਦ ਨਹੀਂ ਆਉਂਦਾ ਗੱਲ ਕਰਨ ਦਾ। ਹੁਣ ਮੈਂ ਮੇਰਾ ਆਮ ਤੌਰ ਤੇ ਪੰਜਾਹ ਕੁ ਮਿੰਟਾਂ ਦੀ ਵੀਡੀਓ ਤੋਂ ਬਾਅਦ ਇਹ ਮਤਲਬ ਕੱਟ ਹੋ ਜਾਂਦਾ ਜਾਂ ਅਗਲੀ ਪਾਰਟ ਸ਼ੁਰੂ ਹੋ ਜਾਂਦਾ ਵੀਡੀਓ ਦੀ, ਮਤਲਬ ਪੰਜਾਹ ਪੰਜਾਹ ਕੁ ਮਿੰਟਾਂ ਦਾ ਪਾਰਟ ਹੁੰਦਾਗਾ। ਕਦੇ ਬਵੰਜਾ ਮਿੰਟ ਤੇ ਹੋ ਜਾਂਦਾ, ਕਦੇ ਪੰਜਾਹ ਮਿੰਟ ਤੇ ਹੋ ਜਾਂਦਾਗਾ। ਕੋਈ ਫਿਕਸ ਟਾਈਮ ਨਹੀਂ ਹੈਗਾ ਵੀ ਜਿਹੜੀ ਵੀਡੀਓ ਸੈਕੰਡ ਪਾਰਟ ਕਦੋਂ ਸ਼ੁਰੂ ਕਰ ਦੂ। ਇਹ ਸਿਰਫ ਚਾਰ ਜੀ ਬੀ ਪੂਰਾ ਹੋ ਜਾਂਦਾ ਉਦੋਂ ਹੋ ਜਾਂਦਾ। ਅੱਜ ਤੀਹ ਕੁ ਮਿੰਟ ਦੇ ਉੱਤੇ ਜਾ ਕੇ ਇਹਨੇ ਸਤਿ ਸ੍ਰੀ ਅਕਾਲ ਬੁਲਾਤੀ ਤੇ ਤੇ ਮੈਂ ਦੁਬਾਰੇ ਫਿਰ ਇਹਦੀਆਂ ਕੈਮਰੇ 'ਚ ਜਾ ਕੇ ਸੈਟਿੰਗਾਂ ਦੇਖੀਆਂ, ਕਾਫੀ ਸੈਟਿੰਗਾਂ। ਮੈਨੂੰ ਤਾਂ ਐਂ ਸੀ ਵੀ ਮੈਂ ਸੈਟਿੰਗਾਂ ਆਫ ਕਰ ਦੂੰਗਾ, ਲੋ ਕੁਆਲਿਟੀ ਦੀ ਵੀਡੀਓ ਬਣਾ ਲਿਆ ਕਰੂੰਗਾ, ਚੱਲ ਮੇਰੀ ਵਿਚਾਰ ਤਾਂ ਚਲੀ ਜਾਇਆ ਕਰੂਗੀ ਲੋਕਾਂ ਤੱਕ। ਪਰ ਇਹ ਨਹੀਂ ਸੀ ਕਿ ਇਹ ਵੀ ਮੈਨੂੰ ਇਹ ਨਹੀਂ ਸੀ ਵੀ ਇਹ ਮੈਂ ਸੈਟਿੰਗ ਸੈੱਟ ਕਰਦਾ ਕਰਦਾ ਕੋਈ ਗਲਤੀ ਕਰ ਦੂੰਗਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਤੀਹ ਕੁ ਮਿੰਟਾਂ ਬਾਅਦ ਹੀ ਮੇਰੀ ਜਿਹੜੀ ਆ ਵੀਡੀਓ ਨੇ ਨੈਕਸਟ ਪਾਰਟ ਸ਼ੁਰੂ ਕਰਤਾ ਸੀ। ਹੁਣ ਦੁਬਾਰੇ ਸੈਟਿੰਗ ਕੀਤੀਆਂ ਨੇ, ਵਿੱਚ ਜਿਹੜੀਆਂ ਫੰਕਸ਼ਨ ਵਗੈਰਾ ਆਫ ਕੀਤੇ ਹੋਏ ਸੀ ਦੁਬਾਰੇ ਔਨ ਕਰਤੇ, ਕੁਝ ਫਿਲਟਰ ਵਗੈਰਾ ਵੀ ਆਫ ਤੇ ਮੈਂ ਦੁਬਾਰੇ ਫਿਲਟਰ ਔਨ ਕਰਕੇ ਦੇਖੇ ਨੇ, ਵਧੀਆ ਹੁਣ ਕੁਝ ਵੀਡੀਓ ਕੁਆਲਿਟੀ ਵੀ ਵਧੀਆ ਹੋਈ ਆ। ਚਲੋ ਮਾੜੇ ਜਦੋਂ ਤੱਕ ਆਪਣੇ ਕੋਲੇ ਕੋਈ ਚੰਗਾ ਵੈਬ ਕੈਮ ਨਹੀਂ ਹੁੰਦਾ ਹੈਗਾ, ਕੋਈ ਲਾਈਟਿੰਗ ਸਿਸਟਮ ਨਹੀਂ, ਸਾਊਂਡ ਪ੍ਰੂਫਿੰਗ ਨਹੀਂ, ਕੋਈ ਵਧੀਆ ਕੰਪਿਊਟਰ ਸਿਸਟਮ ਨਹੀਂ ਹੁੰਦਾ, ਉਦੋਂ ਫਿਰ ਇਹ ਜਿਹੜੇ ਮੋਬਾਈਲਾਂ ਵਗੈਰਾ ਨਾਲ ਜਾਂ ਤਾਂ ਐਪਲ ਵਗੈਰਾ ਦਾ ਫੋਨ ਹੋਵੇ, ਨਹੀਂ ਤਾਂ ਫਿਰ ਮਿੱਤਰੋ ਇਹੀ ਜੁਗਾੜ ਹੁੰਦਾਗਾ। ਮੇਰੀ ਬੇਨਤੀ ਹੈ ਮੇਰਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਮੇਰੀ ਵੀਡੀਓ ਸ਼ੇਅਰ ਕਰੋ। ਤੇ ਮੇਰੀ ਖਾਸ ਤੌਰ ਤੇ ਬੇਨਤੀ ਇਹ ਆ ਕਿ ਮੇਰੇ ਕਰੀਬਨ ਨੱਬੇ ਬਾਨਵੇਂ ਪਰਸੈਂਟ ਜਿਹੜੇ ਦੇਖਣ ਵਾਲੇ ਹੁੰਦੇ ਨੇ ਉਹ ਮੇਰਾ ਜਿਹੜਾ ਹੈਗਾ ਵੀਡੀਓ ਚੈਨਲ ਆ ਉਹ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਵੀਡੀਓ ਦੇਖ ਲੈਂਦੇ ਨੇ। ਵੀਡੀਓ ਦੇਖਣ ਲਈ ਉਹਨਾਂ ਦਾ ਧੰਨਵਾਦ। ਮੇਰੀ ਬੇਨਤੀ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਕੈਨੇਡਾ 'ਚ ਵੀ ਮੇਰੇ ਵੀਡੀਓ ਦੇਖੇ ਜਾਂਦੇ ਨੇ। ਅੱਜ ਮੈਂ ਦੇਖ ਰਿਹਾ ਸੀ ਆਪਦੇ ਸਟੂ YouTube studio 'ਚ, ਕੈਨੇਡਾ 'ਚ ਵੀ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਪਾਕਿਸਤਾਨੀਆਂ ਨੂੰ ਵੀ ਬੇਨਤੀ ਆ ਭਾਈ ਸਾਡੀ ਕੋਈ ਪੰਜਾਬੀ ਭਾਈ ਹੋਈ ਆ ਮੈਂ ਤੁਹਾਡਾ, ਮੇਰੇ ਵੀ ਚਾਰ ਮਿੰਟ ਵਿਚਾਰ ਸੁਣ ਲਿਆ ਕਰੋ, ਤੁਹਾਨੂੰ ਪਤਾ ਲੱਗ ਜੂ ਸਾਡੇ ਮਿਨੀ ਪਾਕਿਸਤਾਨ ਮਲੇਰਕੋਟਲੇ ਦੇ ਰਹਿਣ ਵਾਲੇ ਹਾਂ ਅਸੀਂ, ਜਿੱਥੇ ਮੁਸਲਮਾਨ ਭਾਈਆਂ ਦੀ ਤਾਦਾਦ ਬਹੁਤ ਆ। ਤੇ ਇਸ ਲਈ ਮੇਰੇ ਜੇ ਕੋਈ ਜਾਣਨਾ ਹੁੰਦਾ ਤਾਂ ਕਮੈਂਟ ਕਰ ਦਿਆ ਕਰੋ, ਮੈਂ ਖਬਰ ਦੇ ਦਿਆ ਕਰੂੰ ਤੁਹਾਨੂੰ ਮਲੇਰਕੋਟਲੇ ਦੀ। ਤੇ ਮਿੱਤਰੋ ਉਹ ਕਹਿੰਦੇ ਸੀ ਵੀ ਜੇ ਮਾਰਕਸ ਨੂੰ ਕਹਿੰਦੇ ਵੀ ਜੇ ਕਿਸੇ ਕੌਮ ਦੀ ਅਣਖ ਗੈਰਤ ਤੇ ਔਕਾਤ ਬਾਰੇ ਜਾਣਨਾ ਹੋਵੇ, ਕਾਬਲੀਅਤ ਨਹੀਂ ਔਕਾਤ, ਕਾਬਲੀਅਤ ਵੀ ਲਾ ਲਓ ਔਕਾਤ ਵੀ ਲਾ ਲਓ, ਉਹ ਕਹਿੰਦਾ ਵੀ ਪੰਜ ਗੀਤ ਹਿੱਟ ਗੀਤ ਉਹ ਉਸ ਕੌਮ ਦੇ ਨੇ ਜਿਹੜੇ ਉਹ ਮੈਨੂੰ ਲਿਆ ਕੇ ਦੇ ਦਿਓ। ਬੋਲੀ ਦੇ ਜਿਹੜੇ ਪੰਜ ਗੀਤ ਹੋਣਗੇ, ਪੰਜਾਂ ਗੀਤ ਨੂੰ ਸੁਣ ਕੇ ਮੈਂ ਉਹਨਾਂ ਦੀ ਕੁਆਲਿਟੀ ਦੇਖ ਕੇ ਇਹ ਪਤਾ ਲਾ ਲੂੰਗਾ ਵੀ ਇਹ ਲੋਕਾਂ ਦੇ ਵਿੱਚ ਕੋਈ ਦਮਖਮ ਹੈਗਾ ਵੀ ਆ, ਵੀ ਇਹਨਾਂ ਦੇ ਕੋਈ ਪੱਲੇ ਕੁਛ ਹੈ ਵੀ ਆ ਧੇਲਾ ਇਹਨਾਂ ਦੇ, ਕਿ ਐਵੇਂ ਫੁੱਦੂ ਫਟੀਕ ਲੋਕ ਨੇ। ਮੈਂ ਕਿਹਾ ਯਾਰ ਜੇ ਹੁਣ ਮਤਲਬ ਪੰਜਾਬੀ ਕਹਿੰਦੇ ਨੇ ਵੀ ਅਸੀਂ ਬੜੇ ਸੱਭਿਆਚਾਰਕ ਲੋਕ ਆ, ਜਦੋਂ ਪੰਜਾਬੀ ਦੇ ਪੰਜ ਛੜੇ ਹੋਏ ਗੀਤ ਇਹਨਾਂ ਦੇ ਉਹਦੇ ਅੱਗੇ ਮਾਰਕਸ ਦੇ ਅੱਗੇ ਰੱਖ ਦਿੰਦੇ, ਫਿਰ ਉਹਨੇ ਕੀ ਰਿਜ਼ਲਟ ਦੇਣਾ ਸੀ? ਉਹਨਾਂ ਨੇ ਕਹਿਣਾ ਸੀ ਵੀ ਇਹ ਤਾਂ ਐਵੇਂ ਸਾਰੇ ਗੱਲੀਂ ਬਾਤੀ ਜਠਾਣੀਆਂ ਬੜੀਆਂ ਨੇ, ਲੁੱਚੇ ਲੋਕ ਨੇ। ਜਦੋਂ ਅਸੀਂ ਦਲਜੀਤ ਦਾ ਗੀਤ ਦੇਣਾ ਸੀ ਵੀ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਕਰਦਾ ਸੀ ਮੈਂ ਵੇਟ ਕੁੜੀ ਦਾ, ਉਹ ਕਹਿਣਗੇ ਵੀ ਇੱਕ ਨੰਬਰ ਗੀਤ। ਫੇਰ ਕਹਿਣਾ ਸੀ ਮਿੱਤਰਾਂ ਨੂੰ ਸ਼ੌਂਕ, ਬੱਬੂ ਮਾਨ ਦਾ ਗੀਤ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਇੱਕ ਚਸਕਾ ਸੋਹਣੀਆਂ ਨਾਰਾਂ ਦਾ। ਵੀ ਮੈਂ ਜਿਹੜੇ ਮੇਰੇ ਇਨਕਮ ਦੇ ਸੋਰਸ ਨੇ, ਜਾਂ ਤਾਂ ਮਤਲਬ ਫੁਕਰਪੁਣੇ ਖਾਤਰ ਜਾਣੇ ਕਿ ਮਿੱਤਰਾਂ ਨੂੰ ਡੱਬ 'ਚ ਪਿਸਤੌਲ ਰੱਖਦਾ, ਮੋਢੇ 'ਚ ਦਨਾਲੀ, ਹੇਠ ਘੋੜਾ ਰੱਖਦਾ, ਮੋਢੇ 'ਤੇ ਦਨਾਲੀ ਰੱਖਦਾ, ਵੀ ਇਹੋ ਜਿਹੇ ਕੰਮਾਂ 'ਤੇ ਪੈਸਾ ਖਰਚ ਕਰ ਦਾਂਗਾ ਮੈਂ। ਜਾਂ ਫਿਰ ਮੈਨੂੰ ਚਸਕਾ ਜਨਾਨੀਆਂ ਦਾ ਗਾ, ਮੈਂ ਜਨਾਨੀ ਬਾਜ਼ਾਂ ਤੇ ਮੇਰਾ ਪੈਸਾ ਇੱਧਰ ਨੂੰ ਜਾਂਦਾ। ਵੀ ਭਾਈ ਮਤਲਬ ਐਜੂਕੇਸ਼ਨ ਵਗੈਰਾ ਵੱਲ ਸਾਡਾ ਕੋਈ ਇੰਟਰਸਟ ਨਹੀਂ, ਕੋਈ ਅਸੀਂ ਐਡਵਾਂਸ ਟੈਕਨੋਲੋਜੀ ਨਹੀਂ ਲੈ ਕੇ ਆਉਣੀ, ਅਸੀਂ ਸਿਰਫ ਅੱਧਾ ਅੱਧਾ ਦਰਜਨ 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 ਜਵਾਕ ਪੈਦਾ ਕਰਨ ਜਾਂਦੇ ਹਾਂ, ਫਰਜ਼ ਜ਼ਿੰਮੇਵਾਰੀਆਂ ਨਿਭਾਉਣੀਆਂ ਸਾਨੂੰ ਨਹੀਂ ਆਉਂਦੀਆਂ ਹੈਗੀਆਂ। ਤੇ ਇਸ ਕਰਕੇ ਸਾਡੀ ਔਕਾਤ ਤਾਂ ਉਦੋਂ ਹੀ ਪਤਾ ਲੱਗ ਜਾਣੀ ਆ। ਤੇ ਵੀ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਇੱਕ ਚਸਕਾ ਸੋਹਣੀਆਂ ਨਾਰਾਂ ਦਾ, ਤੇ ਇਹ ਹਾਲ ਆ। ਬਸ ਹੁਣ ਕੀ ਕੀ ਇਹਦੇ ਨਾਲ ਆਪਾਂ ਪੰਜਾਬੀਆਂ ਦੇ ਗੁਣ ਗਾਈ ਚੱਲੀਏ। ਚਲੋ ਹੁਣ ਆਪਾਂ ਪੰਜਾਬੀਆਂ ਦੀ ਤਾਂ ਬੇਨਤੀ ਆ ਵੀ ਆਪਣੇ ਪਾਕਿਸਤਾਨੀ ਭਾਈਆਂ ਨੂੰ ਦੇਖ ਕੇ ਕੁਛ ਸਬਰ ਸੰਤੋਖ ਲਿਆ ਕਰੋ। ਸਾਡੀਆਂ ਇੱਥੇ ਤਿੰਨ ਸੌ ਯੂਨਿਟਾਂ ਵੀ ਮਾਫ ਨੇ, ਖੇਤ 'ਚ ਚਾਹੇ ਅਸੀਂ ਪੱਚੀ ਕਿਲੋਵਾਟ ਦੀ ਮੋਟਰ ਲਾ ਲਈਏ। ਬਾਦਲ ਸਾਹਿਬ ਜਿੰਨੀ ਦੇ ਹੁੰਦਿਆਂ ਹੋਇਆਂ ਉਹ ਮਹਿਕਮਾ ਹੀ ਖਤਮ ਹੋ ਗਿਆ ਸੀ ਜਿਹੜਾ ਖੇਤਾਂ 'ਚ ਜਾ ਕੇ ਸਾਡੀ ਖੇਤਾਂ ਵਾਲੀਆਂ ਮੋਟਰਾਂ ਦੀ ਪਾਵਰ ਚੈੱਕ ਕਰਦਾ ਹੁੰਦਾ ਸੀ। ਉਹ ਬਾਦਲ ਸਾਹਿਬ ਨੇ ਜਾ ਕੇ ਉਹਦਾ ਨਮਾਜ਼ੇ ਜਨਾਜ਼ਾ ਪੜ੍ਹਤਾ ਸੀ ਤੇ ਉਦੋਂ ਬਾਅਦ 'ਚ ਉਹ ਮਹਿਕਮਾ ਹੀ ਨਹੀਂ ਆਇਆ ਹੈਗਾ ਜਿਹੜਾ ਜਾ ਕੇ ਖੇਤਾਂ 'ਚ ਜਾ ਕੇ ਸਾਡੇ ਟਿਊਬਵੈੱਲ ਦੀਆਂ ਮੋਟਰਾਂ ਚੈੱਕ ਕਰ ਸਕੇ ਵੀ ਇਹਦੀ ਪੰਦਰਾਂ ਦੀ ਹੋਈ ਆ ਮੋਟਰ ਕਿ ਵੀਹ ਦੀ ਮੋਟਰ ਆ ਕਿ ਪੱਚੀ ਦੀ ਮੋਟਰ ਆ। ਯਾਨੀ ਕਿ ਘਰ ਵਾਲੇ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ। ਤੇ ਇਹ ਮੈਂ ਵੀਡੀਓ ਮੈਂ ਲਗਭਗ ਵੀਹ ਕੁ ਮਿੰਟ ਦੀ ਬਣਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇੰਨਾ ਵੀ ਮਿਰਚ ਮਸਾਲਾ ਮੇਰੇ ਕੋਲ ਹੈ ਨਹੀਂ। ਤੀਹ ਕੁ ਮਿੰਟ ਦੀ ਪਹਿਲਾਂ ਵੀਡੀਓ ਬਣ ਗਈ ਆ, ਵਿੱਚ ਬ੍ਰੇਕ ਲੱਗਣ ਕਰਕੇ ਮੈਨੂੰ ਦੂਜੀ ਵੀਡੀਓ ਬਣਾਉਣੀ ਪਈ। ਬਾਈ ਆ ਦੂਜੀ ਗੱਲ ਆ ਕਿ ਆਪਣੇ ਰਸੀਆ ਤੇ ਆਪਣੇ ਰਸੀਆ ਤੇ ਰਸੀਆ ਤੋਂ ਪਹਿਲਾਂ ਆਪਾਂ ਅਮਰੀਕਾ 'ਚ ਜਾਂਦੇ ਹਾਂ ਵੀ ਉਹ ਵੀਹ ਸਾਲ ਦੇ ਛੋਕਰੇ ਨੂੰ ਉੱਥੇ ਵੋਟਾਂ ਪੈ ਰਹੀਆਂ ਨੇ, ਟਰੰਪ ਸਾਹਿਬ ਤੇ ਗੋਲੀ ਚੱਲੀ ਸੀ।
ਟਰੰਪ ਸਾਹਿਬ ਤੋਂ ਇੱਕ ਸੌ ਤੀਹ ਗਜ਼ ਤੋਂ ਸਨੈਪਰਮੈਨ ਬੈਠਾ ਸੀ ਸਨੈਪਰ ਲਈ। ਸਨੈਪਰਮੈਨ ਕੀ ਸੀ ਉਹ? ਮਤਲਬ ਕਾਲਾ ਡਰੈਸ ਪਾ ਕੇ ਲੋਹੇ ਦੀ ਬਿਲਡਿੰਗ ਤੇ, ਜਿਵੇਂ ਫੌਜ 'ਚ ਹੁੰਦੀਆਂ ਨੇ ਚਾਦਰਾਂ ਦੀਆਂ ਬਿਲਡਿੰਗਾਂ ਦੀਆਂ, ਉਹ ਤੇ ਬਹਿ ਕੇ ਤੀਹ ਗਜ਼ ਤੋਂ ਗੋਲੀ ਮਾਰ ਕੇ ਕੰਨ ਵਿੱਚ ਵਾਲੀ ਪਾਤੀ ਟਰੰਪ ਸਾਹਿਬ ਦੇ। ਜਦੋਂ ਐ ਹੱਥ ਜਿਹਾ ਲਾਇਆ, ਉਦੋਂ ਖੂਨ ਜਿਹਾ ਐ ਇੱਥੇ ਲੱਗ ਗਿਆ, ਫੇਰ ਪਤਾ ਲੱਗਿਆ ਯਾਨੀ ਕਿ ਬੰਦੇ ਦੇ ਉਹ ਐਂ ਜੇ ਐਂ ਜੇ ਸਿਰ ਹਿਲਾਉਂਦਾ ਹੁੰਦਾ ਗਾ, ਲੈਕਚਰ ਭਾਸ਼ਣ ਕਰਦਾ, ਉਹਦਾ ਸਟਾਈਲ ਆ ਟਰੰਪ ਸਾਹਿਬ ਦਾ। ਤੇ ਅੱਜ ਮੈਂ ਹਸਬੇ ਹਾਲ ਪ੍ਰੋਗਰਾਮ ਦੇਖੂੰਗਾ ਕਿ ਉੱਥੇ ਦੱਸਣਗੇ ਵੀ ਟਰੰਪ ਸਾਹਿਬ ਤੁਹਾਡੇ ਤਾਂ ਗੋਲੀ ਲੱਗ ਗਈ, ਵੀ ਕੀ ਹੋਇਆ। ਉਹ ਬੜਾ ਵਧੀਆ ਕਮੇਡੀ ਸ਼ੋਅ ਆ। ਵੀ ਉਹ ਵੀਹ ਸਾਲ ਦਾ ਛੋਕਰਾ, ਉਹਨੇ ਇੱਕ ਸੈਮੀ ਆਟੋਮੈਟਿਕ ਗਨ ਵੀ ਲੈ ਲਈ, ਟੈਲੀਸਕੋਪ ਲਾ ਕੇ ਬਿਲਕੁਲ ਕੰਨ ਵਿੱਚ ਵਾਲੀ ਪਾਤੀ। ਬੜਾ ਤਕੜਾ ਸਨੈਪਰ ਸੀ ਉਹ। ਜਿਹੜੇ ਢਿੱਡਲ ਨੈਸ਼ਨਲ ਸਿਕਿਉਰਿਟੀ ਵਾਲੇ ਕੀ ਉਹਨੂੰ ਸਿਕਰਟ ਸਰਵਿਸ ਵਾਲੇ, ਮੈਂ ਕਿਹਾ ਯਾਰ ਕਹੇ ਜਿਹੇ ਲੋਕ ਨੇ। ਕਹਿੰਦੇ ਇੱਕ ਤਾਂ ਮਤਲਬ ਜਿਹੜੀ ਸਿਕਰਟ ਸਰਵਿਸ ਦੀ ਜਿਹੜੀ ਹੈੱਡ ਆ, ਉਹ ਤਾਂ ਕਹਿੰਦੇ ਪੈਪਸੀ ਵਾਲਿਆਂ ਦੇ ਚਿਪਸ ਪੈਕਿੰਗ ਕਰਦੀ ਹੁੰਦੀ ਸੀ, ਉਹ ਲਾਤੀ, ਉਹਦਾ ਤਿੰਨ ਸੌ ਪਾਉਂਡ ਭਾਰ। ਯਾਨੀ ਕਿ ਸਾਬਕਾ ਰਾਸ਼ਟਰਪਤੀ ਤੇ ਮੌਜੂਦਾ ਪ੍ਰੈਜ਼ੀਡੈਂਟ ਕੈਂਡੀਡੇਟ ਡੋਨਲਡ ਟਰੰਪ ਸਾਹਿਬ ਦਾ ਜਿਹੜਾ ਸਿਕਿਉਰਿਟੀ ਚੀਫ ਸੀ ਜਨਾਨੀ, ਉਹਦਾ ਤਿੰਨ ਸੌ ਪਾਉਂਡ ਭਾਰ। ਮੈਂ ਮੈਂ ਤਾਂ ਆਖਿਆ ਯਾਰ ਰਾਸ਼ਟਰਪਤੀ ਸਾਹਿਬ, ਕਹਿੰਦੇ ਇਹਨਾਂ ਦੀ ਜ਼ਿੰਮੇਵਾਰੀ ਰਾਸ਼ਟਰਪਤੀ, ਸਾਬਕਾ ਰਾਸ਼ਟਰਪਤੀ ਦੀ ਸਿਕਿਉਰਿਟੀ ਹੁੰਦੀ ਆ। ਉਹ ਐ ਹੇਠਾਂ ਪਿਸਤੌਲ ਪਾਵੇ, ਢਿੱਡ ਮੂਹਰੇ ਆ ਜਾਵੇ, ਪਿਸਤੌਲ ਹੀ ਨਾ ਪਵੇ ਉਹਦਾ। ਯਾਨੀ ਇਹ ਆ ਹਾਲ ਆ ਉਥੇ ਦੇ ਅਮਰੀਕਾ ਦੇ ਮਤਲਬ ਰਾਸ਼ਟਰਪਤੀ ਜਾਂ ਸਾਬਕਾ ਰਾਸ਼ਟਰਪਤੀ ਦੀ ਸਿਕਿਉਰਿਟੀ ਦਾ। ਉਹ ਸਿਕਿਉਰਿਟੀ ਸਰਵਿਸ ਕਹਿੰਦੇ ਨੇ, ਜਿਵੇਂ ਆਪਣੇ ਐਨ ਐਸ ਜੀ ਹੁੰਦੀ ਆ, ਜਿਵੇਂ ਪਾਕਿਸਤਾਨ 'ਚ ਐਸ ਐਸ ਜੀ ਹੁੰਦੀ ਆ, ਆਪਣੇ ਐਨ ਐਸ ਜੀ ਹੁੰਦੀ ਆ, ਉਵੇਂ ਉਹਨਾਂ ਦੀ ਆ ਸਿਕਰਟ ਸਰਵਿਸ, ਜਿਨ੍ਹਾਂ ਦੇ ਢਿੱਡ ਅੱਗੇ ਨੂੰ ਤੇ ਚਿੱਤੜ ਪਿੱਛੇ ਨੂੰ ਨੇ। ਤੇ ਉਹਨਾਂ ਦੇ ਜਿਹੜੀ ਮੈਡਮ ਸੀ, ਜਿਹੜੀ ਟਰੰਪ ਸਾਹਿਬ ਦੀ ਸਿਕਿਉਰਿਟੀ ਇੰਚਾਰਜ ਸੀ, ਉਹ ਉਹਦੇ ਉਹਦਾ ਢਿੱਡ ਐਡਾ ਵੱਡਾ ਸੀ, ਜਦੋਂ ਆਪਦੇ ਕਬਰ ਦੇ ਵਿੱਚ ਪਿਸਤੌਲ ਪਾਉਣਾ ਚਾਹੁੰਦੀ ਸੀ ਤਾਂ ਉਹ ਚਾਹ ਕੇ ਵੀ ਪਿਸਤੌਲ ਨਹੀਂ ਪਾ ਸਕਦੀ ਸੀ, ਕਿਉਂਕਿ ਢਿੱਡ ਅੱਗੇ ਨੂੰ ਸੀ। ਤੇ ਨਾ ਉਹ ਮੈਨੂੰ ਤਾਂ ਲੱਗਦਾ ਵੀ ਜਿਵੇਂ ਪੰਜਾਬੀ 'ਚ ਹੁੰਦਾ ਵੀ ਡੱਬ 'ਚ ਪਿਸਤੌਲ ਰੱਖਣਾ ਹੁੰਦਾ, ਐਡੇ ਵੱਡੇ ਢਿੱਡ ਤੇ ਐਡੇ ਐਡੇ ਚਿੱਤੜਾਂ ਦੇ ਉੱਤੇ ਕਿਹੜਾ ਡੱਬ 'ਚ ਪਿਸਤੌਲ ਆਉਣਾ ਸੀ। ਤੇ ਐਡੇ ਐਡਾ ਜੁਗਾੜ ਅੱਗੇ ਪਿੱਛੇ ਨੂੰ ਆ ਵਧਿਆ ਹੋਇਆ, ਤੇ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਡੱਬ 'ਚ ਜਾਂ ਅੱਗੇ ਪਿੱਛੇ ਪਿਸਤੌਲ ਪੈ ਜਾਊਗਾ। ਬੜੇ ਦੁੱਖ ਦੀ ਗੱਲ ਆ ਵੀ ਇੱਕ ਉਹਦਾ ਸਮਰਥਕ ਦੀ ਮੌਤ ਵੀ ਹੋਈ ਆ, ਸ਼ਹਾਦਤ ਵੀ ਹੋਈ ਆ। ਹੁਣ ਤਾਂ ਮਤਲਬ ਇਹ ਜਿਹੜੇ ਕੰਨ 'ਚ ਮੁੰਦਰਾਂ ਪਵਾ ਲੀਆਂ ਜਿਹੜੀਆਂ ਮੋਦੀ ਨੇ, ਟਰੰਪ ਸਾਹਿਬ ਨੇ, ਪੰਜ ਪੁਆਇੰਟ ਪੰਜ ਛੇ ਜਾਂ ਸੱਤ ਪੁਆਇੰਟ ਛੇ ਦੋ ਐਮ ਐਮ ਦੀ ਜਿਹੜੀ ਮੁੰਦਰ ਪਈ ਆ, ਵਿੱਚ ਦੀ ਗਲੀ ਨਿਕਲ ਗਈ ਕੰਨ ਵਿੱਚ ਦੀ।
ਉਹਨੇ ਮੈਨੂੰ ਲੱਗਦਾਗਾ ਵੀ ਬਹੁਤ ਚਾਂਸ ਵੱਧ ਗਏ ਨੇ ਜਿਹੜੇ ਟਰੰਪ ਸਾਹਿਬ ਦੇ ਜਿੱਤਣ ਦੇ। ਤੇ ਹਜੇ ਨਵੰਬਰ ਦੇ ਵਿੱਚ ਜਾ ਕੇ ਵੋਟਾਂ ਪੈਣੀਆਂ ਨੇ, ਉਦੋਂ ਤੱਕ ਅਮਰੀਕਾ ਦੀ ਜਨਤਾ ਤੇ ਅਮਰੀਕਨ ਪ੍ਰੈਜ਼ੀਡੈਂਟ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਰੱਬ ਰਾਖਾ। ਵੀ ਦੇਖੋ, ਇਲੈਕਸ਼ਨ ਦੇ ਵਿੱਚ ਕਿਸੇ ਸਿਆਸੀ ਲੀਡਰ ਨੇ ਰੋਡ ਸ਼ੋਅ ਕਰਨਾ ਹੋਵੇ ਤੇ ਜਿਹੜਾ ਬੰਦੇ ਨੇ ਬਿਲਡਿੰਗ ਦੇ ਵਿੱਚ ਪੁਲਿਸ ਲੱਗੀ ਆ, ਉਹਨਾਂ ਦੇ ਸਨਾਈਪਰਮੈਨ ਲੱਗੇ ਨੇ, ਉਹ ਬਾਹਰ ਦੀ ਕੋਠੇ ਤੇ ਚੜ੍ਹ ਕੇ ਉੱਪਰ ਸੈਮੀ ਆਟੋਮੈਟਿਕ ਗਨ ਨਾਲ ਟਰੰਪ ਇੱਕ ਸੌ ਤੀਹ ਗਜ ਤੋਂ, ਇੱਕ ਸੌ ਤੀਹ ਗਜ ਜਾਂ ਚਾਰ ਸੌ ਫੁੱਟ ਕਹਿੰਦੇ ਸੀ ਉੱਥੋਂ, ਉਹ ਟਰੰਪ ਸਾਹਿਬ ਤੇ ਉਹਨੇ ਸ਼ੂਟ ਕਰਤਾ। ਉਹਦਾ ਕਿਸਮਤ ਚੰਗੀ ਸੀ, ਉਹਨੇ ਐਂ ਜੇ ਉਹਨੂੰ ਆਦਤ ਐਂ ਜੇ ਟਰੰਪ ਕਰਨ ਦੀ, ਉਹ ਐਂ ਜੇ ਨੂੰ ਕੀਤਾ, ਉਹ ਕੰਨ ਵਿੱਚ ਦੀ ਇੱਧਰ ਦੀ ਨਿਕਲ ਗਈ, ਨਹੀਂ ਤਾਂ ਉਹ ਠੋਕਿਆ ਗਿਆ ਸੀ ਤੇ ਅਮਰੀਕਾ ਦੇ ਨਾਂ ਤੇ ਚੌਥਾ ਪੰਜਵਾਂ ਕਲੰਕ ਲੱਗ ਜਾਣਾ ਸੀ ਉਹਨਾਂ ਨੇ। ਚਲੋ ਮਾਲਕ ਬਚਾਉਂਦਾਗਾ ਹੈ ਤਾਂ ਉਹ ਜਿੱਦਾਂ ਦਾ ਵੀ, ਚੱਲ ਸਿਆਸੀ ਲੀਡਰ ਸਿਆਸੀ ਲੀਡਰ ਹੀ ਹੁੰਦੇ ਨੇ, ਪਰ ਇਨਸਾਨ ਇਨਸਾਨ ਹੀ ਹੁੰਦਾਗਾ। ਤੇ ਉਧਰ ਆਪਣੇ ਅਮਰੀਕਾ ਰਸ਼ੀਆ ਨਾਲ ਤੇ ਆਪਣੇ ਇੱਧਰ ਆਂਢੀਆਂ ਗੁਆਂਢੀਆਂ ਨਾਲ ਰਿਸ਼ਤੇ ਮੋਦੀ ਸਾਹਿਬ ਨੇ ਧੰਨ ਧੰਨ ਕਰਾਈ ਪਈ ਆ, ਉਹ ਬਹਿ ਜਾ ਬਹਿ ਜਾ ਹੋਈ ਪਈ ਆ ਸਰਕਾਰ। ਜਦੋਂ ਦਾ ਉਹਨੂੰ ਪਰਸਨਲ ਜਹਾਜ਼ ਦਿੱਤਾ ਗਿਆ ਸਟੇਟ ਨੇ, ਉਹਦੀ ਦੀ ਲਾਲਾ ਲਾਲਾ ਹੋਈ ਪਈ ਆ, ਜਾ ਕੇ ਜੱਫੀਆਂ ਪੈ ਗਈਆਂ ਯਾਰ ਉਹਦੇ ਨਾਲ ਪੁਟਨ ਨਾਲ, ਤੇ ਜਾ ਕੇ ਵੱਡੇ ਵੱਡੇ ਸੌਦੇ ਕਰਕੇ ਆਇਆਗਾ, ਜਿਹਨੂੰ ਦੇਖ ਕੇ ਉਹਦੇ ਗੁਆਂਢੀ ਸੜ ਰਹੇ ਨੇ, ਯਾਨੀ ਕਿ ਯੂਕਰੇਨ ਵਾਲੇ। ਯੂਕਰੇਨ ਵਾਲਿਆਂ ਨੂੰ ਆਪਣੀਆਂ ਕਰਤੂਤਾਂ ਤਾਂ ਨਜ਼ਰ ਆਉਂਦੀਆਂ ਨਹੀਂ ਹੈਗੀਆਂ। ਸੋਨੂੰ ਪਤਾ ਕਿ ਇੰਡੀਆ ਤੇ ਜਿਹੜੇ ਰਸ਼ੀਆ ਦੇ ਰਿਲੇਸ਼ਨ ਨੇ ਬਹੁਤ ਤਕੜੇ ਨਿਕਲ ਰਹੇ ਨੇ। ਜਦੋਂ ਦੀ ਲੜਾਈ ਲੱਗੀ ਆ ਯੂਕਰੇਨ ਨਾਲ, ਉਦੋਂ ਦੇ ਮਤਲਬ ਜਿਹੜੇ ਜਿਹੜੀਆਂ ਡੀਲਾਂ ਨਹੀਂ ਵੀ ਹੋਣੀਆਂ ਸੀ, ਉਹ ਵੀ ਡੀਲਾਂ ਹੋ ਗਈਆਂ ਰਸ਼ੀਆ ਤੇ ਇੰਡੀਆ ਦੇ ਵਿੱਚ। ਉਹਨਾਂ ਉਹ ਵੀ ਸਮਝੌਤੇ ਹੋ ਗਏ, ਉਹ ਵੀ ਡੀਲਾਂ ਹੋ ਗਈਆਂ ਇੰਡੀਆ ਤੇ ਰਸ਼ੀਆ ਦੇ ਵਿੱਚ। ਤੇ ਰਸ਼ੀਆ ਤਾਂ ਆਪਦੀ ਸਾਰੀ ਜਿਹੜੀ ਮੌਲ ਆ, ਆਪਣੇ ਆਪਣੇ ਜਿੰਨੀ ਵੀ ਸਾਰੀ ਜਿਹੜੀ ਵੀ ਦੁਕਾਨ ਆ, ਉਹ ਅੱਗੇ ਚਿਣ ਕੇ ਬੈਠਾ ਸੀ, ਕਹਿੰਦਾ ਆਹ ਐਟਮ ਬੰਬ ਲੈ ਲਓ, ਆਹ ਜਹਾਜ਼ ਲੈ ਲਓ, ਆਹ ਤੋਪਾਂ ਲੈ ਲਓ, ਆਹ ਟੈਂਕ ਲੈ ਲਓ, ਆਹ ਬੀਐਮਪੀਆਂ ਲੈ ਲਓ, ਆਹ ਲੈ ਲਓ, ਆਹ ਲੈ ਲਓ, ਕੋਲਾ ਲੈ ਲਓ, ਤੇਲ ਲੈ ਲਓ, ਗੈਸ ਲੈ ਲਓ। ਯਾਨੀ ਕਿ ਪੂਰੀ ਆਪਣੇ ਧਾਮ ਝਾਮ ਚ ਨਹੀਂ ਬੈਠਾ ਸੀ, ਜਿਵੇਂ ਕਿਸੇ ਚੰਗੇ ਗਾਹਕ ਅੱਗੇ ਕੋਈ ਤਕੜਾ ਦੁਕਾਨਦਾਰ ਆਪਣਾ ਸਮਾਨ ਚਿਣ ਕੇ ਬੈਠਾ ਹੁੰਦਾਗਾ, ਐਂ ਚ ਨਹੀਂ ਬੈਠਾ ਸੀ। ਸ਼ੁਰੂ ਤੋਂ ਹੀ ਇੰਡੀਆ ਤੇ ਰਸ਼ੀਆ ਦੇ ਰਿਲੇਸ਼ਨ ਨੇ, ਇੰਡੀਆ ਗਾਹਕ ਆ, ਉਹ ਦੁਕਾਨਦਾਰ ਆ। ਤੇ ਚਲੋ ਸਾਡੇ ਲਵ you ਨੂੰ ਦੇਖ ਕੇ, ਸਾਡੇ ਦੁਕਾਨਦਾਰ ਤੇ ਗਾਹਕ ਦੇ ਰਿਸ਼ਤੇ ਨੂੰ ਦੇਖ ਕੇ ਹਮੇਸ਼ਾ ਗੁਆਂਢੀ ਛੱਡਦੇ ਹੁੰਦੇ ਨੇ। ਤੇ ਜਦੋਂ ਉਹ ਇੱਕ ਗੀਤ ਸੀ, ਜੋੜੀ ਜਦੋਂ ਚੁਬਾਰੇ ਚੜ੍ਹਦੀ, ਉਹਨੂੰ ਦੇਖ ਗਵਾਂਢਣ ਛੱਡਦੀ। ਹਾਂ, ਤੇ ਉਹ ਹੈਗਾ ਗੀਤ, ਪਿੱਤੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਮੁਟਿਆਰ ਦੀਆਂ। ਜਦੋਂ ਜੋੜੀਆਂ ਨੇ ਹੱਥ ਫੜ ਕੇ ਤੇ ਪੁਟਨ ਸਾਹਿਬ ਦੇ ਬੰਗਲੇ 'ਚ ਤੇ ਉਹਦੇ ਬਾਗ 'ਚ ਉਹਦੇ ਘੋੜਿਆਂ ਘਾੜਿਆਂ ਵੱਲ ਗੇੜੇ ਦਿੱਤੇ ਜੋੜੀ ਨੇ, ਤੇ ਜਿਹੜੀ ਗਵਾਂਢਣ ਸੀ, ਯਾਨੀ ਕਿ ਜਲੈਕਸ਼ੀ ਗਵਾਂਢਣ, ਉਹ ਦੇਖ ਕੇ ਸੜਨ ਲੱਗ ਗਈ।
ਉਹ ਗੀਤ ਹੈਗਾ ਗਾ, ਜਦ ਜੋੜੀ ਜਦੋਂ ਚਵਾੜੀ ਚੜ੍ਹਦੀ, ਉਹਨੂੰ ਦੇਖ ਗਵਾਂਢਣ ਛੱਡਦੀ, ਪਿੱਤੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਮੁਟਿਆਰ ਦੀਆਂ। ਤੇ ਪੁਤਨ ਸਾਹਿਬ ਹੁਣੀਆਂ ਦੀ ਜੋੜੀ ਨੂੰ, ਮੋਦੀ ਦੀ ਜੋੜੀ ਨੂੰ ਦੇਖ ਕੇ ਜ਼ਲੈਂਸਕੀ ਗਵਾਂਢਣ ਬੜੀ ਸੜ ਰਹੀ ਸੀ। ਕਹਿੰਦੀ ਦੁਨੀਆ ਦਾ ਸਭ ਤੋਂ ਵੱਡੇ ਲੋਕਤੰਤਰ ਦਾ ਮੁਖੀ ਜਦੋਂ ਦੁਨੀਆ ਦੇ ਸਭ ਤੋਂ ਵੱਡੇ ਖੂਨੀ ਨੂੰ ਜਾ ਕੇ ਜੱਫੀਆਂ ਪਾਉਂਦਾ, ਕਹਿੰਦੇ ਮੇਰੇ ਕਲੇਜੇ ਚੋਂ ਲਾਟ ਨਿਕਲਦੀ ਆ। ਇਹ ਜੱਫੀਆਂ ਆਕਾਸ਼ ਮੈਨੂੰ ਪਾਈਆਂ ਹੁੰਦੀਆਂ। ਪਰ ਤੁਹਾਨੂੰ ਪਤਾ ਹੀ ਆ ਕਿ ਮੋਦੀ ਸਾਹਿਬ is Modi Sahib great, ਕਰਜ਼ੇ ਲੈ ਲੈ ਕੇ ਛੱਡ ਰਹੇ ਨੇ। ਜਿਵੇਂ ਪਾਕਿਸਤਾਨ ਵਾਲੇ ਤੇ ਇੰਡੀਆ ਦੇ ਲੀਡਰਾਂ ਦੇ ਵਿੱਚ ਇੱਕ ਚੀਜ਼ ਸੇਮ ਸੇਮ ਆ, ਉਹ ਸੇਮ ਇਹ ਆ ਕਿ ਕਰਜ਼ਾ ਲੈਣ 'ਚ ਦੋਨੇ ਮਹਾਰਤ ਨੇ। ਜੇ ਇੱਧਰ ਆਪਣੇ ਵਾਜਪਾਈ ਸਾਹਿਬ, ਆਪਣੇ ਕੀ ਵਾਜਪਾਈ ਆਉਂਦਾਗਾ ਮੋਦੀ ਸਾਹਿਬ ਵੀ ਜੇ ਰਸ਼ੀਆ 'ਚ ਗਏ ਹੁੰਦੇ, ਅਮਰੀਕਾ ਵਾਲੇ ਕਹਿੰਦੇ ਮਿਸਟਰ ਮੋਦੀ ਪੰਜਾਹ ਬਿਲੀਅਨ ਡਾਲਰ ਕਾ ਲੋਨ ਸੈਂਕਸ਼ਨ ਹੋਇਆ ਪਿਆ ਹੈ, ਆਪਾਂ ਆਪਣੇ ਜਹਾਜ਼ 'ਚ ਰੱਖ ਕੇ ਲੈ ਜਾਓ। ਇਹਨੇ ਉੱਥੋਂ ਹੀ ਆਏ ਉਧਰ ਨੂੰ ਕਰ ਦੇਣਾ ਸੀ, ਕਰਜ਼ਾ ਲੈ ਕੇ ਵਾਪਸ ਆਉਣਾ ਸੀ। ਕਿਉਂ ਭੀਖ ਮੰਗਣ ਦੇ ਮਾਮਲੇ ਦੇ ਵਿੱਚ ਪਾਕਿਸਤਾਨੀ ਤੇ ਭਾਰਤੀ ਤੇ ਬੰਗਲਾਦੇਸ਼ੀ ਤਿੰਨੇ ਭੀਖ ਮੰਗਣ ਦੇ ਮਾਮਲੇ ਦੇ ਵਿੱਚ ਬਿਲਕੁਲ ਇੱਕੋ ਜਿਹੇ ਨੇ। ਜਿਵੇਂ ਹੁੰਦਾ ਵੀ ਹਿੰਦੂ ਮੁਸਲਮ ਸਿੱਖ ਈਸਾਈ ਆਪਸ ਮੇਂ ਹੈ ਭਾਈ ਭਾਈ। ਇਹ ਕਟੋਰਾ ਹਰੇਕ ਜਿਹੜਾ ਭਾਰਤੀ ਨਸਲ ਦੇ ਚੌਦਾਂ ਪੰਦਰਾਂ ਮੁਲਕ ਨੇ, ਅਫਗਾਨਿਸਤਾਨ, ਪਾਕਿਸਤਾਨ, ਤਿੱਬਤ, ਨੇਪਾਲ, ਭੂਟਾਨ, ਭਾਰਤ, ਬੰਗਲਾਦੇਸ਼, ਬਰਮਾ, ਉਦੋਂ ਬਾਅਦ ਦੇ ਵਿੱਚ ਸ੍ਰੀਲੰਕਾ, ਆਪਣੇ Maldives, Thailand, Cambodia, Laos, Vietnam, Malaysia, Indonesia, Singapore, ਇਹ ਸਾਡੇ ਹੀ ਲੁੰਗਲਾਣਾ ਗਾ। ਜੇ ਕਿਸੇ ਦਾ ਵਿਚਾਰੇ ਦਾ ਵਿੱਚ ਨਾਂ ਨਾ ਰਹਿ ਗਿਆ ਹੋਵੇ ਤਾਂ ਮਾਫੀ ਚਾਹ ਲਓ। ਮੈਂ ਚੌਦਾਂ ਪੰਦਰਾਂ ਕੁ ਦੇਸ਼ ਬਣਦੇ ਨੇ, ਇਹ ਚੌਦਾਂ ਚੌਦਾਂ ਦੇਸ਼ ਬਣਦੇ ਨੇ ਜਿਹੜਾ ਮੈਂ ਇੰਟਰਨੈਟ ਤੇ ਸੁਣਿਆਗਾ। ਮੈਨੂੰ ਪੂਰਾ ਯਕੀਨ ਆ ਵੀ ਇਹ ਸਾਰੇ ਦੇ ਚੌਦਾਂ ਦੇ ਚੌਦਾਂ ਇੰਡੀਅਨ ਮੁਲਕ ਨੇ ਜਿਹੜੇ ਇੰਡੀਆ ਮਤਲਬ ਤੋਂ ਅਲੱਗ ਹੋ ਕੇ ਅਲੱਗ-ਅਲੱਗ ਚੌਦਾਂ ਦੇਸ਼ ਬਣੇ ਨੇ ਜਿਹੜੇ, ਇਹ ਭੀਖ ਮੰਗਣ ਦੇ ਮਾਮਲੇ 'ਚ ਬਰਾਬਰ ਨੇ। ਇਹਨਾਂ ਦੇ ਜਿਹੜੀ ਪਬਲਿਕ ਆ ਉਹਦੀ ਸੁਰਤ ਦੇ ਵਿੱਚ ਵੀ ਜਿਹੜਾ ਕੁਛ ਹੁੰਦਾ ਮਿਲਿਆ ਮਿਲ ਜਾਂਦਾਗਾ, ਉਹ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ ਵੀ ਚਲੋ ਸੱਚੇ ਪਾਤਸ਼ਾਹ ਵੀ ਜਿਹੜੀ ਦਾਤ ਤੁਸੀਂ ਬਖਸ਼ੀ ਆ ਵੀ ਸੋਡਾ ਕੀ ਅੰਤ ਆ, ਤੂੰ ਬੇਅੰਤ ਆ। ਨਹੀਂ, ਉਹ ਤਾਂ ਕਹਿੰਦੇ ਐਵੇਂ ਹੀ ਆ, ਉਹ ਤਾਂ ਉਹੀ ਆ, ਜਿਹੜਾ ਨਹੀਂ ਹੈਗਾ ਉਹ ਕਿਉਂ ਨਹੀਂ ਹੈਗਾ। ਇਹਨਾਂ ਦੀ ਸੁਰਤ ਦੇ ਵਿੱਚ ਕੋਈ ਵੀ ਭਿਖਾਰੀ ਇੱਕ ਕਟੋਰਾ ਲੈ ਕੇ ਐਂ ਬੈਠਾ ਰਹਿੰਦਾ, ਜਿਹੜਾ ਹਰ ਵਕਤ ਕਹਿੰਦਾ ਕਹਿੰਦਾ ਯਾਰ ਮੁੰਡੇ ਦਾ ਵਿਆਹ ਕਰਨਾਗਾ, ਵੀ ਜੇ ਕੁੜੀ ਵਾਲੇ ਕੁੜੀ ਦੇ ਨਾਲ ਪੰਜ ਲੱਖ ਰੁਪਈਆ ਵੀ ਦੇ ਦੇਣ, ਹਾਂ ਜੇ ਮੇਰਾ ਮੁੰਡਾ ਗੁਰਸਿੱਖ ਆ, ਮੇਰਾ ਮੁੰਡੇ 'ਚ ਆਹ ਗੁਣ ਆ, ਵੀ ਜੇ ਕੁੜੀ ਵਾਲੇ ਕੈਨੇਡਾ ਭੇਜਣ ਦਾ ਸਾਰਾ ਖਰਚ ਵੀ ਚੱਕ ਲੈਣ ਤੇ ਕੁੜੀ ਵੀ ਦੇ ਦੇਣ, ਫੇਰ ਨਹੀਂ ਫਾਇਦਾ ਹੈਗਾ।
ਯਾਨੀ ਕਿ ਸਾਡਾ ਤਾਂ ਇਹ ਹਾਲ ਆ ਭਾਈ। ਹੁਣ ਇਹਨਾਂ ਹਿੰਦੁਸਤਾਨੀ ਨਸਲ ਦੇ ਲੋਕਾਂ ਦੀ ਮੈਂ ਕੀ ਕੀ ਕਰਾਂ ਭਾਈ? ਜਿਹੜਾ ਇੱਥੋਂ ਬੇਸਿਕਲੀ ਤੰਗ ਆ, ਜਿਹੜਾ ਕਹਿੰਦਾ ਗਾ ਬਈ ਹਿੰਦੁਸਤਾਨ 'ਚ ਆ ਨਹੀਂ ਆਉ ਨਹੀਂ, ਉਹਨਾਂ ਨੂੰ ਤਾਂ ਮੇਰੀ ਪੱਕੀ ਬੇਨਤੀ ਆ ਕਿ ਭਾਈ ਉਹ ਆਪਦਾ ਬੋਰੀ ਬਿਸਤਰਾ ਚੱਕਣ ਤੇ ਚੱਕ ਕੇ ਆਪਣੇ ਮਾਨਯੋਗ ਕੰਟਰੀ ਪਾਕਿਸਤਾਨ 'ਚ ਜਾਣ ਤੇ ਉੱਥੇ ਖੇਤੀਬਾੜੀ ਤੇ ਪੰਤਾਲੀ ਪਰਸੈਂਟ ਟੈਕਸ ਦੇਣ। ਜੋ ਵੀ ਉਹ ਕਾਰੋਬਾਰ ਕਰਨਗੇ, ਜੋ ਵੀ ਲੈਣ ਦੇਣ ਕਰਨਗੇ, ਉਹ 'ਤੇ ਵੀ ਪੰਤਾਲੀ ਪਰਸੈਂਟ ਦੇਣ ਤੇ ਘਰ ਖਾਤਰ ਸੱਠ ਰੁਪਏ ਯੂਨਿਟ ਤੇ ਕਮਰਸ਼ੀਅਲ ਸੌ ਰੁਪਏ ਯੂਨਿਟ ਦਾ ਲੁਤਫ ਲੈਣ ਤੇ ਮੌਜਾਂ ਲੈਣ ਉੱਥੇ ਜਾ ਕੇ। ਇੱਥੇ ਫੁੱਦੂ ਦੇਸ਼ 'ਚ ਕੀ ਕਰਨਾ ਉਹਨਾਂ ਨੇ? ਬਾਕੀ ਗੱਲ ਆ ਆਪਣੇ ਕੈਨੇਡਾ ਦੀ। ਬਾਈ ਕਿਸਮਤ ਵਾਲਿਆਂ ਦੀ ਗੱਲ ਆ, ਜਿਹੜੀ ਮੇਨ ਗੱਲ ਸੀ ਉਹ ਤਾਂ ਰਹਿ ਗਈ। ਪਿਛਲੀ ਵੀ ਮੈਂ ਐਪੀਸੋਡ 'ਚ ਬੋਲਿਆ ਸੀ, ਇਹ ਚੀਜ਼ ਕਨਫਰਮ ਹੋ ਗਈ ਕਿ ਟਰੂਡੋ ਸਾਹਿਬ ਰੱਸਾ ਲੈ ਕੇ ਬੈਠੇ ਹੋਏ ਨੇ ਏਅਰਪੋਰਟ ਦੇ ਉੱਤੇ। ਜਿਹੜਾ ਵੀ ਜਾਂਦਾ ਹੈ ਨਾ ਵਿਜ਼ਿਟ ਵਿਜ਼ਿਟ ਵੀਜ਼ੇ ਤੇ, ਉਹ ਉਹਨੂੰ ਜਾਣ ਸਾਰ ਹੀ ਮੁਸ਼ਕਲ ਲਾ ਲੈਂਦੇ ਨੇ, ਕਹਿੰਦੇ ਨੇ ਵੀ ਰਿਫਿਊਜੀ ਸਟੇਟਸ ਲਾਓ ਇਹਦਾ, ਇਹਦਾ ਲਵਾਓ ਰਿਫਿਊਜੀ ਸਟੇਟਸ ਤੇ ਦੋ ਸਾਲ ਦਾ ਵਰਕ ਪਰਮਿਟ ਦੇ ਕੇ ਇੱਥੇ ਬੰਨ੍ਹ ਦਿਓ। ਉਹ ਤਾਂ ਮੈਂ ਆਖਿਆ ਜੇ ਰੋਡਵੇਜ ਦੀ ਬੱਸ ਜਾਂਦੀ ਹੁੰਦੀ, ਜੇ ਰਾਜਧਾਨੀ ਐਕਸਪ੍ਰੈਸ ਜਾਂਦੀ ਹੁੰਦੀ, ਮੈਂ ਇੱਥੋਂ ਬਸ ਟ੍ਰੇਨ 'ਚ ਬਹਿ ਕੇ ਰੋਡਵੇਜ ਦੀ ਬੱਸ 'ਚ ਟਿਕਟ ਲੈ ਕੇ ਬਹਿ ਜਾਣਾ ਸੀ। ਜਦੋਂ ਉਹਨਾਂ ਨੇ ਮੈਂ ਦੇਖਣਾ ਸੀ ਵੀ ਅੱਗਿਓਂ ਆ ਗਏ ਨੇ ਵੀ ਐਮਬੈਸੀ ਵਾਲੇ, ਉਹਨਾਂ ਨੂੰ ਮੈਂ ਜਾ ਕੇ ਰਿਕੁਐਸਟ ਕਰਨੀ ਸੀ ਵੀ ਮੈਨੂੰ ਬਹੁਤ ਖਤਰਾ ਗਾ ਭਾਰਤ 'ਚ, ਬਹੁਤ ਖਤਰਾ ਤਿੰਨ ਸੌ ਯੂਨਿਟਾਂ ਤੋਂ, ਪੱਚੀ ਕਿਲੋਵਾਟ ਦੀ ਮੋਟਰ ਤੋਂ ਤੇ ਉੱਥੇ ਨੀਲੇ ਕਾਰਡਾਂ ਤੋਂ ਬਹੁਤ ਖਤਰਾ ਗਾ ਮੈਨੂੰ। ਮੈਨੂੰ ਲਾਜ਼ਮੀ ਬਾਕੀਆਂ ਨੂੰ ਸਾਰਿਆਂ ਨੂੰ ਦੋਸ਼ ਹੈ ਉਹਨੂੰ ਵਾਪਸ ਕਰ ਦਿਓ, ਪਰ ਮੈਨੂੰ ਰਿਫਿਊਜੀ ਸਟੇਟਸ ਮੇਰਾ ਜ਼ਰੂਰ ਲਾਓ। ਮੈਂ ਇੱਥੇ ਤੁਹਾਡੇ ਬੇਰੀਆਂ ਦੇ ਬੇਰ ਤੋੜਨਾ ਚਾਹੁੰਦਾ, ਉੱਥੇ ਮੈਂ ਤੁਹਾਡੇ ਦੁਨੀਆ ਦੇ ਗੱਡੀ ਲੈ ਕੇ ਘੁੰਮਿਆ ਕਰੂੰਗਾ ਟਾਟਾ ਸੂਮੋ, ਤੇ ਲੋਕਾਂ ਦੇ ਘਰਾਂ ਚੋਂ ਕਚਰਾ ਚੱਕਿਆ ਕਰੂੰਗਾ, ਗਿੱਲਾ ਕਚਰਾ ਤੇ ਸੁੱਕਾ ਕਚਰਾ ਅਲੱਗ-ਅਲੱਗ ਕਰਕੇ ਮੈਂ ਡੰਪ 'ਚ ਛੱਡ ਕੇ ਆਇਆ ਕਰੂੰਗਾ। ਲੋਕਾਂ ਦੇ ਜਵਾਕਾਂ ਨੂੰ ਪੰਜਾਬੀ 'ਚ ਲੋਰੀਆਂ ਦਿਆ ਕਰੂੰਗਾ, ਊੜਾ ਬੋਤਾ ਸਿਖਾਇਆ ਕਰੂੰਗਾ। ਮੈਂ ਪੰਜਾਬੀ ਦਾ ਵੀ ਮਸ਼ਹੂਰ ਟੀਚਰ ਹਾਂ। ਤੇ ਭਾਈ ਜਿਹਦੀ ਜਿਹਦਾ ਟੁੱਲੂ ਲੱਗਦਾ ਗਾ ਜਾਓ, ਉਹ ਜਿਹੜੀ ਹੈਗੀ ਆ ਸਟੇਟ ਆ ਜਿਹੜੀ ਜਿਹਦੇ ਉੱਤੇ ਜਿਹਦੇ ਵਿੱਚ ਹੁਣ ਮੈਨੂੰ ਉਹਦਾ ਨਿਕਲਣਾ ਨਹੀਂ ਹੈਗਾ ਭਾਈ, ਜਿਹੜਾ ਉਹ ਉਹਦਾ ਹੈਗਾ ਉਹ ਜਿਹੜਾ ਸ਼ਹਿਰ ਆ, ਜਿਹੜਾ ਸਰ ਸਰ ਫਰਾਂਕਸੋ ਆ, ਜਿਹੜਾ ਜਿਹਦੀ ਜਿਹਦਾ ਬਾਰਡਰ ਜਿਹਦਾ ਬਾਰਡਰ ਕੈਨੇਡਾ ਦੇ ਨਾਲ ਲੱਗਦਾ ਗਾ, ਕੈਨੇਡਾ ਤੇ ਉਹਨਾਂ ਦਾ ਬਾਰਡਰ ਸਾਂਝਾ ਹੁੰਦਾ, ਜਿਵੇਂ ਵਾਹਗਾ ਬਾਰਡਰ ਆ, ਇੱਦਾਂ ਮਤਲਬ ਉਹ ਕੈਨੇਡਾ ਤੇ ਅਮਰੀਕਾ ਦਾ ਬਾਰਡਰ ਸ਼ੇਅਰ ਕਰਦਾ ਉਹ ਸਟੇਟ। ਉੱਥੇ ਦੇ ਜਿਹੜਾ ਏਅਰਪੋਰਟ ਦੇ ਉਤਰਨ ਦੀ ਦੇਰ ਆ, ਪੂਰੇ ਦੇ ਪੂਰੇ ਜਹਾਜ਼ ਨੂੰ ਵੀ ਮੁਸ਼ਕਾਂ ਲਾ ਲੈਂਦੇ ਨੇ ਉਹ। ਤੇ ਇਸ ਕਰਕੇ ਜਿਹਨੇ ਵੀ ਪੰਜਾਬੀ ਨੇ ਜਾਣਾਗਾ ਔਰ ਉੱਥੇ ਜਾ ਕੇ ਰਹਿਣਾਗਾ, ਉਹ ਜਾ ਕੇ ਉਹੀ ਸਟੇਟ 'ਚ ਜਾਇਓ ਜਿਹੜਾ ਕਨੇ ਅਮਰੀਕਾ ਤੇ ਕੈਨੇਡਾ ਨਾਲ ਬਾਰਡਰ ਸ਼ੇਅਰ ਕਰਦਾਗਾ। ਬਸ ਜਦੋਂ ਹੀ ਤੁਸੀਂ ਏਅਰਪੋਰਟ 'ਚ ਉਤਰੋਗੇ, ਤੁਹਾਡੀ ਲਾਲਾ ਲਾਲਾ ਹੋ ਜਾਣੀ ਹੈ। ਟਰੂਡੋ ਸਾਹਿਬ ਨੇ ਰੱਸਾ ਲੈ ਕੇ ਮੁਸ਼ਕਾਂ ਲਾ ਕੇ ਸਾਰਿਆਂ ਨੂੰ ਬੰਨ੍ਹ ਕੇ ਦੋ ਦੋ ਸਾਲ ਦਾ ਰਿਫਿਊਜੀ ਸਟੇਟਸ ਲੈ ਦੇਣਾਗਾ। ਉਦੋਂ ਬਾਅਦ 'ਚ ਇੱਕ ਅੱਧਾ YouTube channel ਬਣਾ ਲਿਓ। YouTube channel ਬਣਾ ਕੇ ਥੋੜ੍ਹਾ ਜਿਹਾ ਭਾਰਤ ਦੇ ਖਿਲਾਫ, ਜੇ ਪਾਕਿਸਤਾਨੀ ਹੋ ਤਾਂ ਪਾਕਿਸਤਾਨ ਦੇ ਖਿਲਾਫ, ਜੇ ਬੰਗਲਾਦੇਸ਼ੀ ਹੋ ਤਾਂ ਬੰਗਲਾਦੇਸ਼ ਦੇ ਖਿਲਾਫ ਤੇ ਬੋਲਦੇ ਹੋ, ਕੁਛ ਲੋਕਤੰਤਰ ਦੇ ਪੱਖ 'ਚ ਬੋਲਦੇ ਹੋ, ਕੁਛ ਆਪਦੀਆਂ ਜਿਹੜੀਆਂ ਵੀ ਧਾਰਮਿਕ ਜਮਾਤਾਂ ਨੇ। ਪਾਕਿਸਤਾਨ ਵਾਲਿਆਂ ਨੂੰ ਤਾਂ ਮੌਲਵੀਆਂ ਦੇ ਖਿਲਾਫ ਬੋਲਣਾ ਚਾਹੀਦਾ ਗਾ ਤੇ ਮਿਲਟਰੀ ਦੇ ਹੁਕਮਰਾਨਾਂ ਦੇ ਖਿਲਾਫ ਬੋਲਣਾ ਚਾਹੀਦਾ, ਤੇ ਪੰਜਾਬ 'ਚ ਰਹਿ ਕੇ ਭਗਵੰਤ ਮਾਨ ਨੂੰ ਤੇ ਮੋਦੀ ਸਾਹਿਬ ਦੇ ਖਿਲਾਫ ਬੋਲੋ ਤੇ ਦੋ ਸਾਲ ਦੇ ਰਿਫਿਊਜੀ ਸਟੇਟਸ ਲਵੋ। ਉਦੋਂ ਬਾਅਦ 'ਚ ਜਦੋਂ ਪੂਰਾ ਹੋਣ ਵਾਲਾ ਹੋਊਗਾ, ਛੇ ਮਹੀਨੇ ਪਹਿਲਾਂ YouTube 'ਚ ਵੀਡੀਓ ਚਾੜਨੀਆਂ ਸ਼ੁਰੂ ਕਰ ਦਿਓ Facebook ਤੇ, ਉਹਨੂੰ ਆਧਾਰ ਬਣਾ ਕੇ ਤੁਸੀਂ ਫੇਰ ਦੁਬਾਰੇ ਹੋਰ ਚਾਹੇ ਪੱਕੇ ਹੀ ਹੋ ਜਾਓ, ਪੀ ਆਰ ਲੈ ਲਿਓ, ਚਾਹੇ ਸਿਟੀਜ਼ਨਸ਼ਿਪ ਲੈ ਲਿਓ। ਬੜਾ ਵਧੀਆ ਤਰੀਕਾ ਗਾ। ਪੰਜਾਬ ਤਾਂ ਵੈਸੇ ਉੜਤਾ ਪੰਜਾਬ ਆ, ਇੱਥੇ ਤਾਂ ਰਹਿ ਕੇ ਮੇਰੇ ਵਰਗੇ ਵੀ ਬੁੜੇ ਰਾਜੀ ਨਹੀਂ ਹੈਗੇ, ਤੇ ਨਵੇਂ ਨੌਜਵਾਨਾਂ ਨੇ ਤਾਂ ਕੀ ਰਹਿਣਾ ਗਾ। ਤੇ ਮੌਜਾਂ ਲੁੱਟੋ, ਖਾਓ ਪੀਓ, ਮਜ਼ੇ ਲਓ। ਇੱਕ ਹੀ ਜਿਹੜੀ ਅੱਜ ਦੀ ਵੀਡੀਓ ਇਹ ਦੋ ਭਾਗਾਂ 'ਚ ਚੜੂਗੀ, ਕਿਉਂਕਿ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਵਿੱਚ ਹੀ ਬੰਦ ਹੋ ਗਈ ਸੀ। ਕਰੀਬਨ ਪੰਜਾਹ ਮਿੰਟ ਹੋ ਗਏ ਨੇ ਮੇਰੀ ਵੀਡੀਓ ਦੇ। ਤੇ ਆਪਾਂ ਅੱਜ ਦਾ ਦਿਨ, ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਇਜਾਜ਼ਤ ਦਿਓ। ਤੇ ਜੋ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਕਾਲ ਸਾਹਿਬ।